ਵਿੱਚ ਨਜ਼ਰਬੰਦ ਕਿਸਾਨ ਲੀਡਰ ਜਗਜੀਤ ਸਿੰਘ dallewal ਪੁਲਿਸ ਨੇ ਕੀਤਾ ਹੈ ਨਜ਼ਰਬੰਦ। ਸਵੇਰੇ ਸਵੇਰੇ dallewal ਦੇ ਘਰ ਪਹੁੰਚੀ ਹੈ ਪੁਲਿਸ। dallewal ਨੂੰ ਘਰ ਦੇ ਵਿੱਚ ਰਹਿਣ ਦੀ ਹਦਾਇਤ ਕੀਤੀ ਹੈ। ਸੋ ਐਸਕੇਐਮ ਗੈਰ ਸਿਆਸੀ ਨੇ ਕੀਤਾ ਹੈ ਪ੍ਰਦਰਸ਼ਨ ਦਾ ਐਲਾਨ। ਭਲਕੇ ਸ਼ੰਭੂ ਥਾਣੇ ਦੇ ਘਿਰਾਓ ਦਾ ਕੀਤਾ ਹੋਇਆ ਸੀ ਐਲਾਨ। ਦੱਸ ਦਈਏ ਕਿ ਪੁਲਿਸ ਦੇ ਵੱਲੋਂ ਨਜ਼ਰਬੰਦ ਕੀਤਾ ਹੈ ਫਰੀਦਕੋਟ ਦੇ ਵਿੱਚ, ਜਿੱਥੇ ਕਿ ਸ਼ੰਭੂ ਥਾਣੇ ਦੇ ਘਿਰਾਓ ਦਾ ਜਿਹੜਾ ਕਿ ਕੱਲ ਐਲਾਨ ਕੀਤਾ ਸੀ, ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਿਹੜਾ ਕਿ ਨਜ਼ਰਬੰਦ ਕਰ ਦਿੱਤਾ ਗਿਆ। ਘਰ ਦੇ ਵਿੱਚ ਕਿਸਾਨ ਲੀਡਰ ਜਗਜੀਤ ਸਿੰਘ dallewal ਨੂੰ ਸਵੇਰੇ ਸਵੇਰੇ dallewal ਦੇ ਘਰ ਪਹੁੰਚੀ ਹੈ ਪੁਲਿਸ ਤੇ ਉਹਨਾਂ ਨੂੰ ਘਰ ਤੋਂ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਂਕਿ ਸ਼ੰਭੂ ਥਾਣੇ ਦਾ ਜਿਹੜਾ ਕਿ ਘਿਰਾਓ ਕਰਨ ਦੇ ਲਈ ਗੱਲ ਆਖੀ ਗਈ ਸੀ, ਐਲਾਨ ਕੀਤਾ ਗਿਆ ਸੀ ਵੱਡਾ ਹੀ ਕਿਸਾਨ ਜਥੇਬੰਦੀਆਂ ਦੇ ਵੱਲੋਂ। ਸੋ ਐਸਕੇਐਮ ਜਥੇਬੰਦੀ ਦੇ ਵੱਲੋਂ ਇਹ ਐਲਾਨ ਕੀਤਾ ਗਿਆ ਸੀ ਤੇ ਉਸ ਨੂੰ ਲੈ ਕੇ ਹੀ ਜਿਹੜਾ ਕਿ ਪੁਲਿਸ ਸਵੇਰੇ ਸਵੇਰੇ dallewal ਦੇ ਘਰ ਪਹੁੰਚੀ ਅਤੇ ਉਹਨਾਂ ਨੂੰ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਦਿੱਤਾ ਹੈ। ਸੋ ਘਰ ਦੇ ਵਿੱਚ ਨਜ਼ਰਬੰਦ ਨੇ ਕਿਸਾਨ ਲੀਡਰ ਜਗਜੀਤ ਸਿੰਘ dallewal। ਸੋ ਸਵੇਰੇ ਸਵੇਰੇ dallewal ਦੇ ਘਰ ਪਹੁੰਚੀ ਹੈ ਪੁਲਿਸ ਤੇ dallewal ਨੂੰ ਘਰ ਦੇ ਵਿੱਚ ਹੀ ਰਹਿਣ ਦੀ ਹਦਾਇਤ ਕੀਤੀ ਹੈ। ਸੋ ਕਿਸਾਨ ਜਥੇਬੰਦੀਆਂ ਦੇ ਵੱਲੋਂ ਵਿਰੋਧ ਪ੍ਰਦਰਸ਼ਨ ਦਾ ਐਲਾਨ ਕੀਤਾ ਗਿਆ ਸੀ। ਐਸਕੇਐਮ ਗੈਰ ਸਿਆਸੀ ਜਥੇਬੰਦੀ ਦੇ ਵੱਲੋਂ ਸ਼ੰਭੂ ਥਾਣੇ ਦੇ ਘਿਰਾਓ ਦਾ ਐਲਾਨ ਕੀਤਾ ਸੀ ਕਿ ਉੱਥੇ ਪ੍ਰਦਰਸ਼ਨ ਕੀਤਾ ਜਾਵੇਗਾ, ਉਸ ਥਾਣੇ ਦਾ ਘਿਰਾਓ ਕੀਤਾ ਜਾਵੇਗਾ, ਪਰ ਉਸ ਤੋਂ ਪਹਿਲਾਂ ਹੀ ਪੁਲਿਸ ਨੇ ਸਵੇਰੇ dallewal ਦੇ ਘਰ ਪਹੁੰਚੀ ਤੇ ਉਸ ਤੋਂ ਬਾਅਦ ਜਗਜੀਤ ਸਿੰਘ dallewal ਨੂੰ ਨਜ਼ਰਬੰਦ ਕਰ ਦਿੱਤਾ। ਸੋ ਇਸ ਖਬਰ ਤੇ ਜਾਣਕਾਰੀ ਦੇ ਲਈ ਤਰਸੇਮ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੀ ਕੁਝ ਜਾਣਕਾਰੀ ਤਰਸੇਮ, ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ, ਸਵੇਰੇ ਸਵੇਰੇ ਘਰ ਪਹੁੰਚੀ ਹੈ ਪੁਲਿਸ?
ਹਾਂ, ਦੱਸੋ ਜਨਾ ਪਰਮ, ਜਿਹੜਾ ਇਹ ਫਰੀਦਕੋਟ ਦੇ ਦੇ ਪਿੰਡ dallewal ਵਿੱਚ ਜਗਜੀਤ ਸਿੰਘ dallewal ਦਾ ਘਰ ਹੈ ਜਿਹੜਾ ਹੈਗਾ, ਪੁਲਿਸ ਨੇ ਸੁਬਾਹ ਸੁਬਾਹ ਜਾ ਕੇ ਜਿਹੜਾ ਉਹਨਾਂ ਨੂੰ ਨਜ਼ਰਬੰਦ ਕੀਤਾ ਹੈਗਾ।
ਜੀ
ਤਾਂ ਐਸਕੇਐਮ ਗੈਰ ਜਿਹੜੀ ਸਿਆਸੀ ਜਿਹੜੀ ਪਾਰਟੀ ਹੈਗੀ ਆ, ਇਹਨਾਂ ਕਿਸਾਨ ਮੋਰਚਾ ਹੈਗਾ, ਇਹਨਾਂ ਨੇ ਸ਼ੰਭੂ ਥਾਣੇ ਦਾ ਵਿੱਚ ਘਿਰਾਓ ਕਰਨ ਦਾ ਜਿਹੜਾ ਹੈਗਾ ਐਲਾਨ ਕੀਤਾ ਸੀਗਾ ਤੇ ਕੱਲ ਉਹ ਘਿਰਾਓ ਕਰਨਾ ਹੈਗਾ ਹੈਗਾ ਉਸ ਨੂੰ ਲੈ ਕੇ ਜਿਹੜਾ ਪੁਲਿਸ ਨੇ ਇਹ ਜਿਹੜੇ ਕਿਸਾਨ ਲੀਡਰ ਹੈਗੇ, ਜਿੰਨੇ ਵੀ ਕਿਸਾਨ ਲੀਡਰ ਆ, ਉਹਨਾਂ ਨੂੰ ਨਜ਼ਰਬੰਦ ਕੀਤਾ ਗਿਆ, ਉਹਨਾਂ ਨੂੰ ਘਰਾਂ ਦੇ ਵਿੱਚ ਹੀ ਰੋਕਿਆ ਗਿਆ ਹੈਗਾ ਵੀ ਕਿਤੇ ਉਹ ਇਸ ਜਿਹੜਾ ਪ੍ਰੋਗਰਾਮ ਲਿਖਿਆ ਗਿਆ ਹੈਗਾ ਕਿਸਾਨ ਮੋਰਚਾ ਵੱਲੋਂ, ਸੰਯੁਕਤ ਕਿਸਾਨ ਮੋਰਚਾ ਵੱਲੋਂ, ਉੱਥੇ ਨਾ ਪਹੁੰਚ ਸਕਣ। ਜੀ
ਜੀ ਬਿਲਕੁਲ, ਹੋਰ ਵੀ ਕੋਈ ਕਿਸਾਨ ਨੇ ਜਿਨ੍ਹਾਂ ਨੂੰ ਘਰ ਦੇ ਵਿੱਚ ਹੀ ਰੱਖਿਆ ਗਿਆ, ਉਹਨਾਂ ਨੂੰ ਘਰ ਵਿੱਚ ਰਹਿਣ ਦੀ ਹਦਾਇਤ ਦਿੱਤੀ ਗਈ ਹੈ, ਇਸ ਦੇ ਬਾਰੇ ਕੁਝ ਜਾਣਕਾਰੀ?
ਹਾਂ, ਪਤਾ ਲੱਗਾ ਹੈਗਾ ਕਈ ਥਾਵਾਂ ਤੇ ਜਿਹੜਾ ਹੈਗਾ ਜਿੰਨੇ ਕਿਸਾਨ ਲੀਡਰ ਹੈਗੇ ਆ, ਜਿਵੇਂ ਕਿ ਜੈਤੋ ਦੇ ਵਿੱਚ ਵੀ ਹੈਗੇ ਹੈਗੇ ਔਰ ਇਹ ਫਰੀਦਕੋਟ ਦੇ ਹੀ ਪਿੰਡ ਜਿਹੜਾ ਹੈਗਾ ਜਿਹੜਾ ਕੀਰਤੀ ਕਿਸਾਨ ਯੂਨੀਅਨ ਆ, ਉਹਨਾਂ ਦੇ ਵੀ ਉਹਨਾਂ ਨੇ ਜਿਹੜਾ ਇਹ ਰੋਕਿਆ ਹੈਗਾ ਉਹਨਾਂ ਨੂੰ ਘਿਰਾਓ ਕੀਤਾ, ਪੁਲਿਸ ਨੇ ਜਿਹੜਾ ਨਜ਼ਰਬੰਦ ਕੀਤਾ ਹੈਗਾ।
ਜੀ
ਲੀਡਰਾਂ ਨੂੰ ਕਿਤੇ ਇਸ ਪ੍ਰੋਗਰਾਮ ਦੇ ਵਿੱਚ ਨਾ ਪਹੁੰਚ ਸਕਣ, ਇਸ ਦੇ ਕਾਰਨ ਹੀ ਇਹ ਜਿਹੜਾ ਐਕਸ਼ਨ ਲਿੱਤਾ ਜਾ ਰਿਹਾ ਪੰਜਾਬ ਪੁਲਿਸ ਵੱਲੋਂ ਔਰ ਇਹਨਾਂ ਲੀਡਰਾਂ ਨੂੰ ਦਾ ਵੀ ਘਰਾਂ ਦੇ ਵਿੱਚ ਹੀ ਨਜ਼ਰਬੰਦ ਕੀਤਾ ਗਿਆ ਹੈ। ਜੀ।
ਜੀ ਬਿਲਕੁਲ ਤਰਸੇਮ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਘਰ ਦੇ ਵਿੱਚ ਨਜ਼ਰਬੰਦ ਕੀਤਾ ਗਿਆ ਕਿਸਾਨ ਲੀਡਰਾਂ ਨੂੰ, ਜਗਜੀਤ ਸਿੰਘ dallewal ਦੇ ਘਰ ਪਹੁੰਚੀ ਹੈ ਪੁਲਿਸ ਤਾਂ ਕਿ ਉਹ ਪ੍ਰਦਰਸ਼ਨ ਨਾ ਕਰ ਸਕਣ ਤੇ ਇਸ ਤੋਂ ਇਲਾਵਾ ਹੋਰ ਵੀ ਕਈ ਕਿਸਾਨ ਨੇ ਜਿਨ੍ਹਾਂ ਨੂੰ ਨਜ਼ਰਬੰਦ।